ਮੈਂ ਤੈਨੂੰ ਐਂ ਕਹਿੰਦਾ ਸੀ, ਟੀਨਾ ਭਾਬੀ ਨਾਲ ਤੇਰਾ ਕੋਈ ਚੱਕਰ ਹੋਇਆ?
ਨਹੀਂ, ਐਦਾਂ ਦੀ ਤਾਂ ਕੋਈ ਗੱਲ ਹੀ ਨਹੀਂ ਆ।
ਫਿਰ ਤੁਸੀਂ ਆਪਸ 'ਚ ਬੋਲਦੇ ਜੇ ਕਾਹਤੋਂ ਨਹੀਂ ਹੈਗੇ? ਨਾ ਤਾਂ ਤੂੰ ਹੱਸ ਕੇ ਬੋਲੇ, ਨਾ ਹੀ ਭਾਬੀ ਤੇਰੇ ਕਨੀ ਮੂੰਹ ਜਿਹਾ ਕਰਦੀ ਐ।
ਮੈਨੂੰ ਐਂ ਲੱਗਦਾ ਟੀਨਾ ਦੀਦੀ ਨਾ ਆਪਣੇ ਤੋਂ ਜੈਲਸੀ ਕਰ ਰਹੀ ਹੈ, ਮਤਲਬ ਮੇਰੇ ਬੱਚੇ ਤੋਂ। ਉਹਨੂੰ ਐਂ ਲੱਗ ਰਿਹਾ ਕਿ ਇਹਦੇ ਬੱਚਾ ਕਿਉਂ ਹੋ ਰਿਹਾ, ਹੋਰ ਕੋਈ ਗੱਲ ਨਹੀਂ ਆ।
ਯਾਰ, ਪੜ੍ਹੀ ਲਿਖੀ ਤੂੰ ਹੈਗੀ ਆ, ਹੋਰ ਕਿਸੇ ਨੂੰ ਤਾਂ ਕਹਿ ਦਾਂ ਕਹਿ ਦਾਂ, ਤੈਨੂੰ ਕੀ ਸਮਝਾਵਾਂ ਮੈਂ? ਉਹ ਤੂੰ ਤਾਂ ਸਿਆਣੀ ਬਿਆਣੀ ਆ, ਉਹਨੇ ਭਲਾ ਦੀ ਤੇਰੇ ਤੋਂ ਜੈਲਸੀ ਕਿਉਂ ਕਰਨੀ? ਮੇਰੀ ਗੱਲ ਸੁਣ ਲੈ, ਜੇ ਤੇਰੇ ਜਵਾਕ ਹੋਣ ਵਾਲਾ ਜਾਂ ਬੱਚਾ ਹੋਣ ਵਾਲਾ, ਉਹਨੂੰ ਤਾਂ ਇਹ ਚੀਜ਼ ਦੀ ਸਮਾਂ ਖੁਸ਼ੀ ਆ, ਉਦੋਂ ਤਾਂ ਚਾਅ ਨਹੀਂ ਸਾਂਭਿਆ ਜਾਂਦਾ। ਤੂੰ ਆਪਦੇ ਮਨ 'ਚ ਕਿਹੜੀਆਂ ਗੱਲਾਂ ਬਣਾਈ ਬੈਠੀ ਆ?
ਤੁਸੀਂ ਮੰਨੋ ਨਾ ਮੰਨੋ, ਪਰ ਦੀਦੀ ਨਾ ਅੰਦਰੋਂ ਅੰਦਰੀ ਜੈਲਸੀ ਕਰ ਰਹੀ ਹੈ।
ਹੈਂ ਭੂਆ?
ਹਾਂ।
ਟੀਨਾ ਤੇ ਆ ਭਾਬੀ ਦੂਜੀ ਆਪਸ ਚ ਬੋਲਦੀਆਂ ਨਹੀਂ ਹੈਗੀਆਂ।
ਹੈ?
ਹੋਰ।
ਲੈ, ਵਧੀਆ ਹੋ ਗਿਆ।
ਚੱਲ।
ਸ਼ੁਕਰ।
ਹਰ ਵੇਲੇ ਇਹ ਕੋਈ ਨਾ ਕੋਈ ਇਹੋ ਜਿਹੀ ਗੰਦੀ ਜਿਹੀ ਗੱਲ ਲਿਆ ਕੇ ਸੁਣਾਉਂਦੀ ਹੁੰਦੀ ਨਾ, ਸਾਰਾ ਦਿਨ ਜੀ ਨਹੀਂ ਲੱਗਦਾ ਸੀ। ਅੱਜ ਖਬਰ ਤਾਂ ਚੱਜ ਦੀ ਸੁਣਾਈ।
ਸ਼ੁਕਰ ਹੈ।
ਮੈਂ ਤਾਂ ਹਮੇਸ਼ਾ ਚੱਜ ਦੀਆਂ ਖਬਰ ਸੁਣਾਉਣੀ ਆ, ਤੁਹਾਨੂੰ ਹੀ ਨਹੀਂ ਵਧੀਆ ਲੱਗਦੀ।
ਆਹੋ।
ਨਹੀਂ, ਮੇਰੀ ਗੱਲ ਸੁਣ, ਜੇ ਵਧੀਆ ਲੱਗਣ ਵਾਲੀ ਖਬਰ ਹੋਵੇ ਤਾਂ ਬਥੇਰੀ ਵਧੀਆ ਲੱਗਦੀ ਹੁੰਦੀ ਹੈ। ਅੱਜ ਤੈਨੂੰ ਕਿਵੇਂ ਸ਼ਾਬਾਸ਼ੀ ਦੇਣ ਲੱਗ ਰਹੇ ਸੀ ਦੋਏ ਨਣਦ ਭਰਜਾਈ?
ਦੇਖ ਦੇਖ ਕਿਵੇਂ ਖੁਸ਼ ਹੁੰਦੀਆਂ ਨੇ ਦੋਵੇਂ।
ਮੇਰੀ ਗੱਲ ਸੁਣ, ਵੈਸੇ ਵੀ ਹੁਣ ਉਹਦੇ ਕੋਲ ਨਿੱਕਾ ਨਿਆਣਾ ਹੋ ਜਾਣਾ ਹੈ ਨਾ, ਉਹਨੇ ਜਵਾਕ ਵੱਲ ਧਿਆਨ ਲੱਗ ਜਾਣਾ ਹੈ, ਇਹਦੇ ਵੱਲ ਕਿੱਥੇ ਧਿਆਨ ਕਰੂਗੀ ਉਹ?
ਸਹੀ ਗੱਲ ਹੈ, ਮਾਂ ਤਾਂ ਨਾ ਸਾਰਾ ਆਪਦਾ ਧਿਆਨ ਜਵਾਕ ਤੇ ਹੀ ਰੱਖਦੀ ਹੁੰਦੀ ਹੈਗੀ। ਨਾਲੇ ਉਰਾਂ ਪਰਾਂ ਤੈਨੂੰ ਖਬਰ ਨਹੀਂ, ਇਹਨੂੰ ਤਾਂ ਰੋਟੀ ਖਾਣੀ ਭੁੱਲ ਜਾਂਦੀ ਹੈ ਜਵਾਕ ਜਦੋਂ ਛੋਟਾ ਹੁੰਦਾ ਹੈਗਾ।
ਭੁੱਲ ਤਾਂ ਜਾਂਦੀ ਹੈ, ਪਰ ਕੋਈ ਪਤਾ ਨਹੀਂ ਹੁੰਦਾ ਵੀ ਕਦੋਂ ਉਹਨਾਂ ਦਾ ਢਿੱਡ ਭਰ ਜੇ, ਕਦੋਂ ਲੱਗ ਜਾਣ ਫੇਰ ਚੁਗਲੀਆਂ ਕਰਨ ਸਾਡੀਆਂ।
ਲੈ, ਉਹੀ ਕਮਲੀਆਂ ਗੱਲਾਂ ਤੇਰੀਆਂ। ਚੁਗਲੀਆਂ ਕਰਕੇ ਕੀ ਆਪਣੀ ਟੰਗ ਤੋੜ ਦੇਣਗੀਆਂ? ਫਿਰਦੀਆਂ ਰਹਿਣਗੀਆਂ ਭੌਂਕਦੀਆਂ ਆਪੀ, ਨਾਲੇ ਕਦੇ ਤਾਂ ਥੱਕਣਗੀਆਂ ਹੀ। ਆਪਾਂ ਨੇ ਕੀ ਲੈਣਾ ਹੈਗਾ? ਸਮਾਂ ਕਹਿੰਦੇ ਹੁੰਦੇ ਨੇ ਸਿਆਣੇ।
ਪਤਾ ਕੀ ਹੈ, ਹੁਣ ਇਹਨਾਂ ਨੇ ਵਿਗੜਨਾ ਹੀ ਵਿਗੜਨਾ ਹੈ, ਕਿਉਂਕਿ ਹੁਣ ਇਹਨਾਂ ਨੂੰ ਪਿੱਛੋਂ ਉੱਗਾਂ ਵਾਹਵਾ ਲੱਗੀ ਜਾਂਦੀਆਂ ਨੇ ਆਪਣੀਆਂ, ਕਦੇ ਤਾਂ ਫਰਕ ਪੈਂਦਾ ਹੀ ਹੈ।
ਲੈ ਹੋਰ ਕੀ ਨਾ।
ਹੁਣ ਨਹੀਂ ਇਕੱਠੀਆਂ ਹੋ ਸਕਦੀਆਂ ਭੂਆ ਇਹ, ਚਾਹੇ ਜਿੰਨਾ ਮਰਜ਼ੀ ਜ਼ੋਰ ਲਾ ਲੈਣ।
ਸਹੀ ਗੱਲ ਹੈ।
ਹੋਣ ਦਿੰਦੇ ਹੀ ਨਹੀਂ।
ਬਾਕੀ ਰਹੀ ਗੱਲ, ਜੇ ਮਾੜਾ ਮੋਟਾ ਕੋਈ ਐਵੇਂ ਲੱਗਿਆ ਵੀ ਵੀ ਹਾਂ ਇਕੱਠੀਆਂ ਹੁੰਦੀਆਂ ਦਿਸਦੀਆਂ ਨੇ, ਆਪਾਂ ਫੇਰ ਕੋਈ ਚੰਗਿਆੜੀ ਛੇੜ ਦੇਣੀ ਹੈ।
ਜਵਾਕ ਹੋ ਜਾਂਦੇ ਫੇਰ ਸਗੋਂ ਜ਼ਿਆਦਾ ਹੋਊ ਆਪਣਾ ਕੰਮ ਇਹਨਾਂ ਕਨੀ ਨੂੰ। ਤੂੰ ਦੇਖੀ।
ਇੱਕ ਗੱਲ ਤਾਂ ਹੈਗੀ ਆ, ਮੈਨੂੰ ਕਦੇ ਕਦੇ ਸ਼ੱਕ ਜਿਹਾ ਪੈਂਦਾ ਤੀ, ਪਰ ਤੇਰੀ ਭਤੀਜੀ ਗਈ ਤਾਂ ਤੇਰੇ ਤੇ ਹੀ ਹੈ।
ਪਰ ਨਹੀਂ ਹੈ, ਕਹਿੰਦੀ ਭੂਆ ਭਤੀਜੀ, ਉਹ ਕਿਵੇਂ ਕਿ ਭੂਆ ਭਤੀਜ ਕੋ ਭੜੋਲੇ ਦਾ ਬੀ।
ਹਾਂ, ਸਹੀ ਗੱਲ ਹੈ।
ਹਨਾ, ਹੁੰਦਾ ਹੀ ਹੈ ਫਰਕ ਤਾਂ।
ਚੱਲ ਵਧੀਆ ਹੁਣ ਤਾਂ, ਪਰਾਂ ਉਹੀ ਗੱਲ ਹੈ, ਇਕੱਠੀਆਂ ਸਿਰ ਜੋੜੀ ਬੈਠੀਆਂ ਰਹਿੰਦੀਆਂ ਤੀਆਂ, ਆ ਇਹਨੂੰ ਚੱਕ ਦੇਤੀ ਦੀ, ਅਖੇ ਤੂੰ ਮਸ਼ੀਨ ਸਿਉਂ ਲਿਆ ਕਰ, ਹੋਰ ਕਰ ਲਿਆ ਕਰ। ਹੁਣ ਜੇ ਇਹ ਉਹ ਇਹਦਾ ਸਾਥ ਦੇਣੋਂ ਹਟ ਗਈ ਨਾ, ਇਹਦੀ ਮਸ਼ੀਨ ਮਸੂਨ ਜੀ ਚੱਕ ਕੇ ਪਰਾਂ ਮਾਰੂੰ ਮੈਂ।
ਆਹੋ।
ਕੰਮ ਤਾਂ ਕਰੂਗੀ। ਹੁਣ ਸਾਰਾ ਦਿਨ ਮੈਂ ਫਿਰਦੀ ਰਹਿੰਦੀ ਆ ਭੌਂਕਦੀ।
ਹਾਂ।
ਹਾਂ, ਚੱਲ ਤੁਸੀਂ ਬੈਠੋ, ਮੈਂ ਉਹ ਮਾੜਾ ਜਿਹਾ ਪਸ਼ੂਆਂ ਨੂੰ ਦੇਖ ਆਵਾਂ।
ਪਸ਼ੂਆਂ ਦਾ ਹੁਣ ਕੀ ਦੇਖ ਕੇ ਆਏਗੀ ਤੂੰ?
ਹੈ ਨੀ?
ਹਾਂ।
ਨਿਗਾਹ ਰੱਖਣੀ ਹੈ ਤੂੰ।
ਉਹ ਮਹਾ ਜਮੀ ਟੈਨਸ਼ਨ ਨਾ ਲੈ
ਪੂਰੀ।
ਕੱਪੜੇ ਸਿਉਣੇ
ਭੂਆ।
ਹਾਂ, ਕਿਤੇ ਤੋਰੀ ਕੰਮ ਹੋ ਜੇ, ਆਪਾਂ ਹਾਰ
ਵਾਲਾ ਮਸ਼ੀਨ ਕੌਣ ਸਿਉਂਦਾ?
ਜਮਾ ਬੇਫਿਕਰ ਹੋ ਜਾ।
ਜਾਂਗੇ ਨਹੀਂ ਤਾਂ ਦੋਨੇ।
ਲੈ, ਐਵੇਂ ਕਿਵੇਂ ਹਾਰ ਜਾਂਗੇ? ਸੌਖਾ ਹੀ ਪਿਆ ਆਪਾਂ ਨੂੰ ਹਰਾਉਣਾ।
ਚੱਲ ਠੀਕ ਹੈ, ਮੈਂ ਤਾਂ ਆਪ ਤੇਰੀ ਮਾਂ ਦੇ ਮਗਰੀ ਜਾਨੀ ਆ, ਹੁਣ ਉੱਥੇ ਗੁਰਮਤ ਕਰਕੇ ਆਵਾਂਗੀ।
ਕਰ ਲੋ ਕਰ ਲੋ, ਤੁਹਾਡਾ ਨੀ ਘੱਟ ਕਰ ਲੋ।
ਸਿਮਰਾ।
ਹਾਂਜੀ।
ਯਾਰ ਸੱਚ ਤੇਰੇ ਨਾਲ ਇੱਕ ਗੱਲ ਕਰਨੀ ਸੀ ਮੈਂ।
ਹਾਂਜੀ, ਦੱਸੋ।
ਮੈਂ ਤੈਨੂੰ ਐਂ ਕਹਿੰਦਾ ਸੀ, ਟੀਨਾ ਭਾਬੀ ਨਾਲ ਤੇਰਾ ਕੋਈ ਚੱਕਰ ਹੋਇਆ?
ਨਹੀਂ, ਇੱਦਾਂ ਦੀ ਤਾਂ ਕੋਈ ਗੱਲ ਹੀ ਨਹੀਂ ਆ।
ਫਿਰ ਤੁਸੀਂ ਆਪਸ 'ਚ ਬੋਲਦੇ ਜੇ ਕਾਹਤੋਂ ਨਹੀਂ ਹੈਗੇ? ਨਾ ਤਾਂ ਤੂੰ ਹੱਸ ਕੇ ਬੋਲੇ, ਨਾ ਹੀ ਭਾਬੀ ਤੇਰੇ ਕਨੀ ਮੂੰਹ ਜਿਹਾ ਕਰਦੀ ਐ। ਕਿੱਥੇ ਤਾਂ ਮੈਂ ਤੁਹਾਨੂੰ ਇਕੱਠੇ ਕਰਨ ਨੂੰ ਫਿਰਦਾ ਵੀ ਹਾਂ ਤੁਸੀਂ ਆਪਸ 'ਚ ਰਲ ਮਿਲ ਕੇ ਰਹੋ, ਗੱਲਾਂ ਕਰੋ ਆਪਸ 'ਚ, ਤੁਹਾਡੇ ਦੋਨਾਂ ਦੀ ਆਪਸ 'ਚ ਏਕਤਾ ਰਹੇ। ਤੁਸੀਂ ਤਾਂ ਹੁਣੇ ਤੋਂ ਅੱਡ ਜੇ ਹੋ ਕੇ ਰਹਿ ਗਈਆਂ।
ਤਾਰੀ, ਮੈਂ ਤੁਹਾਡੇ ਨਾਲ ਨਾ ਇੱਕ ਗੱਲ ਕਰਨੀ ਸੀ। ਮੈਨੂੰ ਐਂ ਲੱਗਦਾ ਟੀਨਾ ਦੀਦੀ ਨਾ ਆਪਣੇ ਤੋਂ ਜੈਲਸੀ ਕਰ ਰਹੀ ਹੈ, ਮਤਲਬ ਮੇਰੇ ਬੱਚੇ ਤੋਂ। ਉਹਨੂੰ ਐਂ ਲੱਗ ਰਿਹਾ ਕਿ ਇਹਦੇ ਬੱਚਾ ਕਿਉਂ ਹੋ ਰਿਹਾ, ਹੋਰ ਕੋਈ ਗੱਲ ਨਹੀਂ ਆ।
ਯਾਰ ਪੜ੍ਹੀ ਲਿਖੀ ਤੂੰ ਹੈਗੀ ਆ, ਹੋਰ ਕਿਸੇ ਨੂੰ ਤਾਂ ਕਹਿ ਦਾ ਕਹਿ ਦਾ, ਤੈਨੂੰ ਕੀ ਸਮਝਾਵਾਂ ਮੈਂ? ਉਹ ਤੂੰ ਤਾਂ ਸਿਆਣੀ ਬਿਆਣੀ ਆ, ਉਹਨੇ ਭਲਾ ਦੀ ਤੇਰੇ ਤੋਂ ਜੈਲਸੀ ਕਿਉਂ ਕਰਨੀ? ਮੇਰੀ ਗੱਲ ਸੁਣ ਲਾ, ਜੇ ਤੇਰੇ ਜਵਾਕ ਹੋਣ ਵਾਲਾ ਜਾਂ ਬੱਚਾ ਹੋਣ ਵਾਲਾ, ਉਹਨੂੰ ਤਾਂ ਇਹ ਚੀਜ਼ ਦੀ ਸਮਾਂ ਖੁਸ਼ੀ ਆ, ਉਦੋਂ ਤਾਂ ਚਾਅ ਨਹੀਂ ਸਾਂਭਿਆ ਜਾਂਦਾ। ਤੂੰ ਆਪਦੇ ਮਨ 'ਚ ਕਿਹੜੀਆਂ ਗੱਲਾਂ ਬਣਾਈ ਬੈਠੀ ਆ?
ਤੁਸੀਂ ਮੰਨੋ ਨਾ ਮੰਨੋ, ਪਰ ਦੀਦੀ ਨਾ ਅੰਦਰੋਂ ਅੰਦਰੀ ਜੈਲਸੀ ਕਰ ਰਹੀ ਹੈ, ਮੈਨੂੰ ਤਾਂ ਇਹ ਫੀਲ ਹੁੰਦਾ।
ਤੈਨੂੰ ਤਾਂ ਹੋਣਾ ਹੀ ਤੀ ਫੀਲ, ਤੁਹਾਡੇ ਮਨ 'ਚ ਜਿਹੜਾ ਫਰਕ ਪੈ ਰਿਹਾ। ਨਹੀਂ ਤੁਹਾਡੇ 'ਚ ਫਰਕ ਨਾ ਹੁੰਦਾ ਨਾ, ਤੁਹਾਨੂੰ ਦੋਨਾਂ ਨੂੰ ਆਪਸ 'ਚ ਖੁਸ਼ੀ ਰਹਿੰਦੀ। ਨਾਲੇ ਇੰਨੇ ਵਾਰ ਕਹਿਤਾ ਤੁਹਾਨੂੰ, ਇੰਨੇ ਵਾਰ ਕਹਿਤਾ ਵੀ ਤੁਹਾਡੇ ਦੋਨਾਂ ਦੀ ਏਕਤਾ ਹੋਣੀ ਚਾਹੀਦੀ ਆ, ਕਿਸੇ ਤੀਜੇ ਬੰਦੇ ਨੂੰ ਆਪਦੇ ਵਿੱਚ ਨਾ ਆਉਣ ਦਿਓ। ਆ ਭੂਆ ਤੁਹਾਡੇ 'ਚ ਫਰਕ ਪਵਾ ਕੇ ਛੱਡੂਗੀ, ਕਦੇ ਪਵਾ ਦੇ, ਪਰ ਮਤਲਬ ਹੀ ਨਹੀਂ ਜੀ, ਆਪਸ 'ਚ ਫਰਕ ਪਾਈ ਜਾਂਦੇ ਹੋ, ਦੂਜਾ ਬੰਦਾ ਦੇਖ ਦੇਖ ਹੱਸਦਾ।
ਚਲੋ ਕੋਈ ਗੱਲ ਨਹੀਂ, ਤੁਸੀਂ ਐਂ ਕਰਿਓ, ਟੀਨਾ ਦੀਦੀ ਨਾਲ ਗੱਲ ਕਰ ਲਿਓ, ਫਿਰ ਮੈਂ ਬੁਲਾ ਲੂੰਗੀ।
ਅੱਛਾ ਮੈਂ ਗੱਲ ਕਰਾਂ, ਜੇ ਤੂੰ ਹੀ ਬੋਲ ਪਏ ਤੇਰਾ ਘਸ ਜੂਗਾ ਕੁਛ? ਤੂੰ ਬੁਲਾ ਵਿਚਾਰੀ ਨੂੰ, ਉਹ ਤਾਂ ਸਮਾਂ ਦੁੱਖਾਂ ਦੀ ਮਾਰੀ ਹੋਈ ਆ। ਤੈਨੂੰ ਕੀ ਚੀਜ਼ ਦਾ ਦੁੱਖ ਆ? ਤੇਰੇ ਕੋਲੇ ਸਭ ਕੁਛ ਆ, ਠੀਕ ਆ, ਤੈਨੂੰ ਖੁਸ਼ੀਆਂ ਤੇਰੇ ਲਵੇ ਨੇ, ਸਾਰਾ ਕੁਛ ਤੇਰੇ ਲਵੇ ਆ, ਉਹਦੇ ਲਵੇ ਕੁਛ ਨਹੀਂ। ਅੱਜ ਦੀ ਦਿਹਾੜੀ ਤੇਰੀ ਉਹਨੂੰ ਲੋੜ ਆ, ਤੇ ਤੂੰ ਕਹਿਣੀ ਆ ਵੀ ਅੱਛਾ ਮੈਂ ਗੱਲ ਕਰਾਂ, ਹੈ ਤੂੰ ਬੁਲਾ ਲਾ।
ਚਲੋ ਕੋਈ ਗੱਲ ਨਹੀਂ, ਮੈਂ ਬੁਲਾ ਲੂੰਗੀ, ਆਪਾਂ ਘਰ ਚੱਲਦੇ ਹਾਂ।
ਮੇਰੇ ਮਨ 'ਚ ਬਹੁਤ ਟਾਈਮ ਦੀ ਇਹ ਗੱਲ ਰੜਕੀ ਜਾਂਦੀ ਸੀ ਵੀ ਹਾਂ ਤੁਹਾਡੇ 'ਚ ਕੋਈ ਨਾ ਕੋਈ ਗੱਲ ਹੈਗੀ ਆ, ਕੋਈ ਨਾ ਕੋਈ ਫਰਕ ਹੈਗਾ। ਉਹੀ ਗੱਲ ਹੋ ਗਈ, ਦੇਖ ਲੈ।
ਚਲੋ ਕੋਈ ਗੱਲ ਨਹੀਂ, ਹੁਣ ਘਰ ਚੱਲਦੇ ਹਾਂ, ਫਿਰ ਕਰਦੀ ਹਾਂ ਮੈਂ ਗੱਲ।
ਮੈਂ ਵੀ ਤਾਂ ਕਹਾਂ ਵੀ ਹਾਂ ਕਾਹਤੋਂ ਨਹੀਂ ਟੀਨਾ ਦਾ ਨਾਂ ਲੈਣ ਦਿੰਦੀ ਚੱਜ ਨਾਲ। ਚੱਲ ਬਹਿ ਜਾ, ਜਾ ਕੇ ਬੁਲਾ ਲਈ, ਉਹਦੇ ਨਾਲ ਗੱਲ ਕਰ ਲਈ ਮਾੜੀ ਮੋਟੀ।
ਹਾਂਜੀ।
ਤੁਸੀਂ?
ਹਾਂ, ਉਲਝੀ ਜੀ ਬਾਹਲੀ ਆਉਣੀ ਹੈ, ਕੀ ਗੱਲ, ਖੈਰ ਹੈ?
ਨਹੀਂ, ਬਸ ਵੈਸੇ ਹੀ। ਤੁਸੀਂ ਕਦੋਂ ਆਏ?
ਮੈਂ ਤਾਂ ਆ ਗਿਆ ਜਦੋਂ ਆਉਣਾ ਸੀ। ਮੈਨੂੰ ਲੱਗਦਾ ਮੇਰੇ ਆਉਣ ਦੀ ਖੁਸ਼ੀ ਹੋਈ ਨਹੀਂ ਤੈਨੂੰ।
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਬਸ ਵੈਸੇ ਹੀ ਮੇਰਾ ਕਿਤੇ ਦਿਲ ਜਿਹਾ ਹੀ ਨਹੀਂ ਲੱਗਦਾ।
ਦਿਲ ਨਹੀਂ ਲੱਗਦਾ? ਹੈ ਤਾਂ ਗਈ ਹੈ ਸਿਮਰਨ ਘਰੇ, ਤੇਰਾ ਉਹਦੇ ਨਾਲ ਵੀ ਦਿਲ ਨਹੀਂ ਲੱਗਦਾ?
ਕਹਿੰਦੇ ਨਹੀਂ ਹੁੰਦੇ, ਟਾਈਮ ਨਾਲ ਸਾਰੇ ਬਦਲ ਜਾਂਦੇ ਨੇ। ਹੁਣ ਉਹਦੇ 'ਚ ਵੀ ਆਕੜ ਆ ਗਈ, ਕਿਉਂਕਿ ਉਹਦੇ ਬੱਚਾ ਹੋਣ ਵਾਲਾ ਨਾ।
ਆਖੇ ਜਵਾਕ ਹੋਣ ਵਾਲਾ ਹੈ, ਆਕੜ ਆ ਗਈ। ਆਕੜ ਆਉਣ ਲਈ ਇਹ ਚ ਕੀ ਗੱਲ ਹੈ? ਨਾਲੇ ਮੈਂ ਚੰਗੀ ਤਰ੍ਹਾਂ ਜਾਣਦਾ ਸਿਮਰਨ ਨੂੰ ਵੀ ਉਹ ਆਕੜ ਵਾਲੀ ਹੈਗੀ ਜਾਂ ਨਹੀਂ।
ਜਿਹੜੀ ਸਿਮਰਨ ਨੂੰ ਤੁਸੀਂ ਜਾਣਦੇ ਸੀ ਨਾ, ਹੁਣ ਉਹ ਸਿਮਰਨ ਨਹੀਂ ਹੈਗੀ। ਹੁਣ ਉਹ ਵੀ ਬਦਲ ਗਈ, ਕਿਉਂਕਿ ਉਹਨੂੰ ਆਦਰ ਸਤਿਕਾਰ ਜ਼ਿਆਦਾ ਮਿਲਦਾ ਨਾ ਘਰਦਿਆਂ ਤੋਂ। ਮੈਨੂੰ ਨਹੀਂ ਮਿਲਦਾ ਭਾਈ, ਮੈਨੂੰ ਸਾਰਿਆਂ ਨੇ ਅੱਡ ਕਰਕੇ ਬਿਠਾਤਾ।
ਅੱਛਾ, ਇੰਨੀ ਬਦਲ ਗਈ ਉਹ? ਤੇ ਫਿਰ ਤੂੰ ਮੈਨੂੰ ਫੋਨ ਤੇ ਪ੍ਰੋਪਰ ਗੱਲ ਕਿਉਂ ਨਹੀਂ ਦੱਸੀ? ਤੈਨੂੰ ਕਿਹੜਾ ਕਿਸੇ ਦੀ ਝੇਪ ਹੈ? ਚੱਲ ਮੈਂ ਹੁਣੇ ਗੱਲ ਕਰਦਾ।
ਰਹਿਣ ਦਿਓ ਤੁਸੀਂ, ਕਿਉਂ ਘਰ 'ਚ ਕਲੇਸ਼ ਵਧਾਉਣਾ? ਆਪਾਂ ਇੱਕ ਦੂਜੇ ਨਾਲ ਸਹੀ ਆ ਨਾ, ਮੈਨੂੰ ਉਹੀ ਵਾਧੂ ਹੈ। ਨਾਲੇ ਹਾਂ, ਤੁਹਾਨੂੰ ਫੋਨ ਕਰਕੇ ਇੱਕ ਵਾਰੀ ਦੱਸਿਆ ਤਾਂ ਸੀ ਮੈਂ, ਵਾਰ-ਵਾਰ ਫੋਨ ਕਰਦੀ ਮੈਂ ਵੀ ਨਹੀਂ ਚੰਗੀ ਲੱਗਦੀ। ਮੈਨੂੰ ਪਤਾ ਤੁਸੀਂ ਆਪਣੇ ਕੰਮ ਗਏ ਹੋਏ ਸੀ।
ਓਏ ਮੈਨੂੰ ਇਹ ਨਹੀਂ ਪਤਾ ਸੀ ਵੀ ਘਰੇ ਆਹ ਕੁਝ ਹੋ ਰਿਹਾ। ਮੈਨੂੰ ਤਾਂ ਇਹ ਸੀ ਵੀ ਚੱਲ ਮਾੜਾ ਮੋਟਾ ਮਨ ਮਟਾਵ ਤੁਹਾਡਾ ਚੱਲਦਾ ਰਹਿੰਦਾ ਹੈ, ਬਾਅਦ ਚ ਭਾਈ ਇੱਕੋ ਜੀਆਂ ਹੋਈਆਂ ਨੇ, ਮੈਂ ਕਿਉਂ ਫਰਕ ਪਵਾਵਾਂ, ਹਨਾ? ਰਹੀ ਗੱਲ ਤਾਰੀ ਦੀ, ਤੇ ਤਾਰੀ ਨੇ ਨਹੀਂ ਮੈਨੂੰ ਕਦੇ ਇਹ ਚੀਜ਼ ਮਤਲਬ ਹੋਣ ਦਿੱਤੀ ਵੀ ਹਾਂ ਘਰੇ ਆਹ ਕੁਝ ਹੁੰਦਾ ਹੈ। ਉਹ ਕਹਿੰਦਾ ਬਾਈ ਮੈਂ ਆਪੇ ਸਾਂਭ ਲੂੰਗਾ। ਫਿਰ ਗੱਲ ਇਹੀ ਜੀ ਕੀ ਹੋਈ, ਮੈਂ ਜਾ ਕੇ ਗੱਲ ਕਰਦਾ, ਤੂੰ ਚੱਲ ਮੇਰੇ ਨਾਲ।
ਛੱਡੋ ਪਰਾਂ, ਮੈਂ ਤਾਂ ਨਾ ਬੋਲਣਾ ਹੀ ਛੱਡਤਾ ਸਭ ਨਾਲ। ਮੈਂ ਸਿਰਫ ਆਪਣੇ ਕੰਮ ਤੱਕ ਧਿਆਨ ਦਿੰਦੀ ਹਾਂ। ਬਾਕੀ ਰਹੇ ਤਾਨੇ ਮਿਹਣਿਆਂ ਦੀ ਗੱਲ, ਵੀ ਉਹ ਤਾਂ ਆਦਤ ਬਣ ਗਈ ਹੁਣ ਮੈਨੂੰ, ਮੈਂ ਉਹ ਸੁਣੀ ਜਾਂਦੀ ਹਾਂ। ਰਹੀ ਤਾਰੀ ਬਾਈ ਦੀ ਗੱਲ, ਉਹ ਤਾਂ ਹਾਲੇ ਸਹੀ ਨੇ, ਵਧੀਆ ਵਰਤਦੇ ਨੇ, ਕੋਈ ਨਹੀਂ।
ਤੇਰੀ ਤਾਨੇ ਮਿਹਣੇ ਦੀ ਆਦਤ ਮਰ ਗਈ ਤੀ ਨਾ, ਮੈਂ ਇਹ ਚੀਜ਼ ਬਰਦਾਸ਼ਤ ਨਹੀਂ ਕਰ ਸਕਦਾ। ਹਾਂ, ਕੋਈ ਗੱਲ ਹੋਵੇ ਮੰਨਦੇ ਆ, ਤੇ ਬਿਨਾਂ ਗੱਲੋਂ ਤਾਨੇ, ਬਿਨਾਂ ਗੱਲੋਂ ਤਾਂ ਕੋਈ ਵੀ ਨਹੀਂ ਚੱਲਦਾ ਯਾਰ।
ਇਹ ਤਾਂ ਭੂਆ ਜੀ ਆਏ ਹੋਏ ਨੇ ਨਾ, ਉਹਨਾਂ ਨੇ ਸਾਰਾ ਘਰ ਸਿਰ ਤੇ ਚੱਕ ਰੱਖਿਆ। ਕਈ ਵਾਰ ਤਾਂ ਮੈਨੂੰ ਲੱਗਦਾ ਉਹਨਾਂ ਦੀ ਵਜ੍ਹਾ ਨਾਲ ਸਭ ਕੁਝ ਹੋ ਰਿਹਾ। ਬਾਕੀ ਚਲੋ।
ਆ ਜਾ, ਕਰਦੇ ਆ ਗੱਲ।
ਮੈਂ ਤਾਂ ਇਹ ਕਹਿੰਦੀ ਸੀ, ਆਪਾਂ ਨੇ ਗੱਲਾਂ 'ਚ ਇੱਥੇ ਟਾਈਮ ਖਰਾਬ ਕਰਤਾ।
ਕੋਈ ਨਾ। ਹੂੰ।
ਤੁਸੀਂ ਤਾਂ ਥੱਕ ਕੇ ਆਏ ਹੋ, ਮੈਂ ਤੁਹਾਨੂੰ ਰੋਟੀ ਪਾਣੀ ਖਵਾਉਣੀ ਸੀ ਜਾ ਕੇ, ਇੱਥੇ ਹੀ ਗੱਲਾਂ ਲੱਗ ਗਈ।
ਚੱਲ ਕਰਦੇ ਆ ਭੂਆ ਨਾਲ ਵੀ ਗੱਲ।
ਮੈਂ ਤੁਹਾਨੂੰ ਕਹਿ ਰਹੀ ਹਾਂ ਨਾ, ਰਹਿਣ ਦਿਓ। ਹਾਂ ਸੱਚ, ਤੁਹਾਡੇ ਕੰਮ ਦਾ ਕੀ ਬਣਿਆ?
ਉਹ ਕੰਮ ਬਾਰੇ ਵੀ ਦੱਸੂਗਾ, ਪਹਿਲਾਂ ਢਿੱਡ 'ਚ ਦਾ ਕੁਝ ਪਾ ਲਾਂ, ਆ ਜਾ।
ਚਲੋ।
ਦੇਖਿਆ, ਉਹਦੇ ਖਾਣ ਪੀਣ ਦਾ ਧਿਆਨ ਜਮਾਂ ਨਹੀਂ ਰੱਖਦੀ ਇਹ।
ਆ ਗਏ ਪੁੱਤ?
ਹਾਂਜੀ ਮੰਮੀ।
ਇੱਥੇ ਬਹਿ ਜਾ।
ਆ ਗਏ।
ਕੀ ਕਿਹਾ ਡਾਕਟਰ ਨੇ ਫਿਰ?
ਕੁਛ ਨਹੀਂ ਮੰਮੀ।
ਹਾਂ।
ਬਸ ਦਵਾਈ ਜੀ ਦੇਤੀ ਸੀਗੀ, ਦਵਾਈ ਲੈਣ ਗਈ ਸੀ।
ਅੱਛਾ।
ਖਾਣ ਪੀਣ ਦਾ ਕੀ ਬੰਨ ਪਰਹੇਜ ਦੱਸਿਆ?
ਬਸ ਮੰਮੀ, ਤਲਿਆ ਨਹੀਂ ਖਾਣਾ ਜ਼ਿਆਦਾ, ਤੇ ਵੈਸੇ ਤਾਂ ਫਰੂਟ ਵਗੈਰਾ ਕਹੇ ਨੇ ਉਹਨੇ।
ਅੱਛਾ।
ਹਾਂਜੀ।
ਚੱਲ ਭਾਈ, ਇਹ ਤਾਂ ਆਪਦਾ ਉਹੀ ਗੱਲ ਹੈ, ਧਿਆਨ ਰੱਖਿਆ ਕਰ। ਇਹਦਾ ਨਜ਼ਰਾਂ ਨੇ ਖਾ ਲਈ ਮੇਰੇ ਹਿਸਾਬ 'ਚ ਤਾਂ ਇਹ।
ਹੋਰ ਹੁਣ ਨਾ ਫਰੂਟਾਂ ਦਾ ਢੇਰ ਲਾ ਦਿਆ ਕਰ ਬਸ।
ਲੈ, ਮੈਂ ਕਿੱਦੇ ਜਵਾਬ ਦਿੱਤਾ ਹੈ? ਜੇ ਤਾਂ ਪਹਿਲਾਂ ਕਦੇ ਜਵਾਬ ਦਿੱਤਾ ਹੈ ਤਾਂ ਦੱਸੋ।
ਹਾਂ,
ਤੁਸੀਂ ਆਪ ਹੀ ਨਹੀਂ ਖਾਂਦੀਆਂ ਭਾਈ।
ਅਸੀਂ ਥੋੜੀ ਖਾਣੇ ਨੇ, ਇਹਨੂੰ ਖਵਾਉਣੇ ਨੇ। ਸੇਬ ਵਰਗਾ ਹੋਣਾ ਚਾਹੀਦਾ ਜਵਾਕ ਸਾਡਾ।
ਕਹਿੰਦੀ ਲੈ ਸੇਬ ਵਰਗਾ ਹੋਣਾ ਚਾਹੀਦਾ ਜਵਾਕ। ਉਹ ਤਾਂ ਠੀਕ ਹੈ, ਚੱਲ ਹੁਣ ਇਹਦੇ ਲਈ ਜਵਾਕ ਜੱਲਾ ਹੋਣ ਵਾਲਾ ਤਾਂ ਤੈਂ ਕਹਿਤਾ ਵੀ ਇਹਨੂੰ ਫਲ ਫਰੂਟ ਲਿਆ ਦਿਆ ਕਰੋ। ਕਿਉਂ ਊਂ ਤੁਸੀਂ ਖਾ ਨਹੀਂ ਸਕਦੀਆਂ? ਤਲਿਆ ਫਲਿਆ ਕਦੇ ਪੀਜੇ ਬਰਗਰ ਕੁਲਚਿਆਂ ਨੂੰ ਤੁਸੀਂ ਝੱਟ ਕਹਿ ਦਿੰਦੇ ਹੋ ਵੀ ਹਾਂ ਲਿਆ ਦਿਓ, ਕਦੇ ਕਿਹਾ ਵੀ ਭਾਈ ਫਰੂਟ ਲਿਆ ਦਿਓ?
ਬਸ ਪੁੱਤ, ਇੱਕ ਗੱਲ ਦਾ ਧਿਆਨ ਰੱਖਿਆ ਕਰ ਤੂੰ ਨਾ, ਆ ਤੇਰੀ ਜਠਾਣੀ ਤੋਂ ਥੋੜਾ ਜਿਹਾ ਬਚ ਕੇ ਰਿਹਾ ਕਰ। ਜਮੀ ਇਹਦਾ ਧਿਆਨ ਨਹੀਂ ਰੱਖਦੀ ਉਹ ਖਾਣ ਪੀਣ ਕਨੀ ਤਾਂ ਇਹਦੇ ਕਨੀ ਜਮੀ ਖਿਆਲ ਨਹੀਂ ਕਰਦੀ। ਕਦੂਗੀ ਆਪ ਬਣਾ ਲਓ ਜਿਹਨੇ ਖਾਣੀ ਹੈ, 20 ਵਾਰੀ ਪੜਕਦੇ ਨੇ ਜਵਾਬ ਦੇ ਦੇ।
ਆ ਲੈ, ਮੈਨੂੰ ਜਵਾਬ ਦਿੱਤਾ ਉਹਨੇ, ਕਹਿੰਦੀ ਜਿਹਨੂੰ ਮੈਂ ਕਿਹਾ ਵੀ ਉਹਦੀ ਮਨਪਸੰਦ ਦੀ ਸਬਜ਼ੀ ਬਣਾ ਦਿਆ ਕਰ, ਆਲੂਆਂ ਦੀ ਨਹੀਂ ਖਾਂਦੀ ਉਹ, ਕਹਿੰਦੀ ਜਿਹਨੇ ਖਾਣੀ ਆਪ ਬਣਾ ਲਓ।
ਨਾ ਭੂਆ ਮੇਰੀ ਗੱਲ ਸੁਣ, ਪੁੱਠੀਆਂ ਮੱਤਾਂ ਦੇਣ ਨੂੰ ਰਹਿਣੇ ਹੋ।
ਕੋਈ ਗੱਲ ਨਹੀਂ ਮੰਮੀ।
ਉਹ ਨਹੀਂ ਕਰਦੀ, ਤੁਸੀਂ ਤਿੰਨ ਜਣੀਆਂ ਬੈਠੇ ਹੋ, ਉਹ ਬੁੜੀਆਂ ਦੀ ਘਾਟ ਹੈ ਘਰ 'ਚ, ਤੁਸੀਂ ਸਾਂਭ ਲਓ
ਤੇ ਫਿਰ ਅਸੀਂ ਤਾਂ ਵੇ ਫਿਰ ਅਸੀਂ ਤਾਂ ਕਰਾਂਗੇ, ਅਸੀਂ ਥੋੜੀ ਹੁਣ ਸਿੱਟੀ ਹੋਈ ਹੈ ਕਿਤੇ।
ਬਸ।
ਹਾਂ
ਫਿਰ ਕਿਉਂ ਉਹਦਾ ਨਾਂ ਲੈਂਦੇ ਹੋ? ਨਹੀਂ ਕਰਦੀ ਅਗਲੀ ਆਪਦਾ ਨਾ ਕਰੇ।
ਮਸਾਂ ਮਸਾਂ ਰੱਬ ਨੇ ਦਿਨ ਦਿੱਤਾ ਹੈ ਸਾਨੂੰ, ਅਸੀਂ ਆਪ ਕਰ ਲਾਂਗੇ, ਠੀਕ ਹੈ, ਪਰ ਉਹ ਹੁਣ ਬਿਆਰ ਥੋੜੀ ਪਾਲਣੀ ਹੈ ਘਰ ਦੇ ਵਿੱਚ।
ਸਿੰਮੂ, ਉੱਥੇ ਨਾ ਕਾਲਜ 'ਚ ਮੈਂ ਚੂਰੀ ਕੁੱਟ ਕੇ ਢੱਕ ਕੇ ਆਈ ਆ ਤੇਰੀ ਭਾਬੀ ਵਾਸਤੇ, ਜੇ ਲਿਆ ਚੱਕ ਕੇ।
ਹਾਂ ਲਿਆ, ਉਹ ਤਾਂ ਨਾ ਹਰ ਵੇਲੇ, ਉਹ ਤਾਂ ਹਰ ਵੇਲੇ ਤੇਰੇ ਖਾਣ ਤੇ ਨਜ਼ਰ ਰੱਖਦੀ ਏ।
ਸ਼ੱਕਰ ਦੀ ਚੂਰੀ ਕੁੱਟੀ ਆ ਮੈਂ। ਹੋਰ
ਭੂਆ ਹਟ ਜਾ, ਹਟ
ਹਾਂ,
ਨਹੀਂ ਤਾਰੀ, ਹਟਣ ਵਾਲੀ ਗੱਲ
ਜਾ।
ਤੂੰ ਖਾਏਗਾ ਮੇਰੇ ਤੋਂ ਨੱਕ ਤੇ ਮੁੱਕੀ।
ਨਹੀਂ ਇਹ। ਇਹ ਗੱਲ ਇਹਦੀ ਸੱਚੀ ਹੈ, ਹਰ ਵੇਲੇ ਨਿਗਾਹ ਰੱਖਦੀ ਹੈ, ਤਾਂ ਹੀ ਤਾਂ ਇਹਨੂੰ ਨਜ਼ਰ ਲੱਗਦੀ ਹੈਗੀ।
ਹਾਂ,
ਚੱਲ ਕੋਈ ਗੱਲ ਨਹੀਂ ਮੰਮੀ।
ਤੂੰ ਨਾ ਡੱਬੇ ਵਾਲੇ ਬਾਬੇ ਤੋਂ ਧਾਗਾ ਕਰਾ ਕੇ ਤੇ ਪੈਰ ਨੂੰ ਬੰਨ ਦੇ ਲਿਆ ਕੇ।
ਹਾਂ, ਆ ਵੀ ਤੇਰੀ ਗੱਲ ਸੱਚੀ ਹੈ, ਨਜ਼ਰ ਦਾ ਧਾਗਾ।
ਹਾਂ
ਧਾਗੇ ਦਾ ਚਾਹੇ ਗਿੱਟੇ ਤੋਂ ਲੈ ਕੇ ਗੋਡੇ ਤੱਕ ਬੰਨ ਦੋ, ਹਾਂ ਕੋਈ ਫਰਕ ਨਹੀਂ ਪੈਣਾ।
ਹਾਂ, ਫਿਰ ਅੱਛਾ
ਹਾਂ ਇਹ ਫਰਕ ਉੱਥੇ ਪੈਂਦਾ ਜਿਹੜਾ ਤੁਹਾਡੀ ਸੋਚ ਹੈ।
ਨਾ ਸਲਾ ਜਾ, ਫਿਰ ਤੇਰੀ ਵੀ ਲੱਗਦੀ ਹੋਊਗੀ ਜਿਹੜਾ ਤੂੰ ਐਂ ਬੋਲਦਾ ਰਹਿਣਾ।
ਸਿਮਰ, ਮੈਂ ਤੇਰੇ ਨਾਲ ਗੱਲ ਕਰਨੀ, ਤੂੰ ਅੰਦਰ ਆ।
ਚੱਲ ਤਾਰੀ, ਕੋਈ ਗੱਲ ਨਹੀਂ।
ਲੈ
ਉਹ ਚੂਰੀ ਫੜ ਲਈ, ਉਹ ਤੋਂ ਖਾ ਲਈ। ਆ ਦੇਖ ਲੈ, ਲੈ ਗਿਆ ਮਗਰ ਲਾ ਕੇ। ਕਹਿੰਦੇ ਨੇ ਉਹਨੂੰ ਵੱਡੇ ਨੂੰ ਤਾਂ ਕਹਿੰਦੇ ਆ ਬਹੂ ਮਗਰ ਲੱਗ ਰਿਹਾ, ਇਹਨੇ ਬਹੂ ਆਪਦੇ ਮਗਰ ਲਾ ਰੱਖੀ। ਮੈਨੂੰ ਸਮਝ ਨਹੀਂ ਆਉਂਦੀ ਵੀ ਇਹਨਾਂ ਦਾ ਬਣੂ ਕੀ।
ਬਣੂਗੀ ਇਹਨਾਂ ਦਾ, ਬਣਨਾ ਤਾਂ ਉਹੀ ਜਿਹੜਾ ਸੋਚਦੇ ਆ, ਉਹੀ ਬਣਾਉਣਾ ਪੈਣਾ ਇਹਨਾਂ ਦਾ।
ਅੱਛਾ,
ਹੈ ਕਦੀ ਉਹਦੇ ਮਗਰ ਤੇ ਕਦੀ ਉਹਦੇ ਮਗਰ, ਇੱਕ ਦੂਜੇ ਦਾ ਹੀ ਪੁੱਛ, ਸਾਡੀ ਗੱਲ ਦਾ ਤਾਂ ਅਸਰ ਹੀ ਨਹੀਂ ਕਰਦੇ ਕੰਜਰ।
ਜਮੀ ਨਹੀਂ ਕਰਦੇ, ਲੋੜਾ ਆਇਆ ਪਿਆ ਹੈ।
ਹੈਂ, ਕੰਨ ਤੇ ਜੂੰ ਨਹੀਂ ਸਰਕਦੀ, ਅਸੀਂ ਤਾਂ ਊਈਂ ਭੌਂਕੀ ਜਾਂਦੀਆਂ ਅਸੀਂ।
ਹਾਂ,
ਅਸੀਂ ਫਾਲਤੂ ਦੇ ਦਿਮਾਗ ਖਰਚ ਕਰਦੀਆਂ, ਸਾਡੇ ਤਾਂ ਦਿਮਾਗ ਇਹਨਾਂ ਨੂੰ ਊਈਂ ਤੋਤੇ ਕਰ ਰੱਖੇ ਨੇ ਸਕੀਮਾਂ ਲਵਾ ਲਵਾ ਕੇ।
ਚੱਲ ਨੀ ਤੂੰ ਇਹਨਾਂ ਦੇ ਟੈਨਸ਼ਨਾਂ ਨਾ ਲਿਆ ਕਰ। ਜਿਹੜੀ ਸਕੀਮ ਲਾ ਲਈ, ਕਾਪੀ ਤੇ ਲਿਖ ਲਈ, ਆ ਪੈਨ ਕਾਪੀ ਤੇਰੇ ਸਰਾਣੇ ਐ, ਮਗਰੋਂ ਦਿਮਾਗ ਨਾ ਹੀ ਲੜਾਇਆ ਕਰ ਬਸ।
ਹੁਣ ਤਾਂ ਇਹਨਾਂ ਨੂੰ ਅੱਡ ਕਰਨਾ ਰਹਿ ਗਿਆ ਬਸ।
ਹੋਈ ਜਾਣਗੇ ਤਾਂ ਬਸ।
ਸੱਚ ਮੈਂ ਇੱਕ ਗੱਲ ਕਰਨੀ ਸੀ। ਘਰ ਤਾਂ ਭੂਆ ਜੀ ਉਰੀ ਹੋਣਗੇ, ਤੁਹਾਨੂੰ ਪਤਾ ਫਿਰ ਤਰ੍ਹਾਂ ਤਰ੍ਹਾਂ ਦੀ ਗੱਲਾਂ ਕਰਨਗੇ ਉਹ।
ਹੈਂ, ਦੱਸ।
ਮੈਂ ਕਹਿੰਦੀ ਸੀ ਆਪਾਂ ਕੋਈ ਮਹਿੰਗਾ ਇਲਾਜ ਨਾ ਕਰਾ ਲਈਏ? ਪੈਸੇ ਦਾ ਕੀ ਹੈ, ਪੈਸਾ ਤਾਂ ਆਪਾਂ ਫਿਰ ਵੀ ਬਣਾ ਲਾਂਗੇ।
ਮੈਂ ਮੰਨਦਾ ਵੀ ਪੈਸਾ ਤਾਂ ਫੇਰ ਵੀ ਬਣ ਜੂ, ਕੋਈ ਨਹੀਂ, ਮਹਿੰਗਾ ਇਲਾਜ ਵੀ ਹੋ ਜੂਗਾ। ਥੋੜਾ ਟਾਈਮ ਠਹਿਰ, ਕੀ ਪਤਾ ਹੈ ਪਰਮਾਤਮਾ ਕੀ ਸੋਚੀ ਬੈਠੇ, ਉਡੀਕ ਤਾਂ ਕਰ।
ਉਡੀਕ ਤਾਂ ਕਰੀ ਜਾਂਦੀ ਹਾਂ, ਮੇਰੇ 'ਚ ਸਬਰ ਵੀ ਬਹੁਤ ਹੈ, ਮੈਂ ਆਸ ਵੀ ਪਰਮਾਤਮਾ 'ਤੇ ਰੱਖੀ ਹੈ।
ਬਸ ਫਿਰ ਸਬਰ ਦੇ ਨਾਲ ਨਾਲ ਸ਼ੁਕਰ ਵੀ ਕਰ, ਸਭ ਕੁਝ ਆਪੇ ਹੋ ਜੂ।
ਪਰ ਕੀ ਕਰਾਂ, ਜਿਹੜੇ ਘਰ ਦੇ ਹਾਲਾਤ ਨੇ, ਰੋਜ਼ ਨਹੀਂ ਉਹ ਗੱਲਾਂ ਸੁਣੀ ਜਾਂਦੀਆਂ। ਜਿਹੜੀਆਂ ਉਹ ਗੱਲਾਂ ਕਰਦੇ ਨੇ ਨਾ, ਮੇਰੇ ਚੁੱਭਦੀਆਂ ਨੇ ਕੰਡਿਆਂ ਵਾਂਗੂ। ਮੈਂ ਆਪਦੇ ਆਪ ਨੂੰ ਕੋਸਣ ਲੱਗ ਜਾਂਦੀ ਵੀ ਪਤਾ ਨਹੀਂ ਮੇਰੇ 'ਚ ਕੀ ਕਮੀ ਹੈ ਇਹੋ ਜਿਹੀ ਵੀ ਜਿਹੜੀ ਇਹਨਾਂ ਤੋਂ ਮੈਂ ਗੱਲਾਂ ਸੁਣੀ ਜਾਂਦੀ ਹਾਂ।
ਮੈਂ ਸਮਝਦਾ ਟੀਨਾ, ਜੋ ਤੂੰ ਹੰਢਾ ਰਹੀ ਹੈ ਇਹ ਮੈਂ ਮਹਿਸੂਸ ਕਰ ਸਕਦਾ, ਪਰ ਜੇ ਆਪਾਂ ਸੋਚੀਏ ਇਹ ਤਾਂ ਹਰੇਕ ਨਾਲ ਹੀ ਬਣਦੀਆਂ ਨੇ, ਤਾਨੇ ਮਿਹਣੇ ਘਰਾਂ 'ਚ ਚੱਲਦੇ ਹੀ ਰਹਿੰਦੇ ਨੇ। ਤੂੰ ਗੌਲ ਹੀ ਨਾ ਕਰ, ਤੂੰ ਇੱਕ ਕੰਨ ਵੀ ਦੀ ਪਾ, ਦੂਜੀ ਵੀ ਦੀ ਗੱਲ ਕੱਢ ਦੇ, ਗੱਲ ਖਤਮ।
ਜੇ ਤੁਹਾਡੇ ਵਰਗੀ ਸੋਚ ਮੰਮੀ ਤੇ ਭੂਆ ਜੀ ਦੀ ਹੋ ਜਾਏ ਨਾ, ਫਿਰ ਮੈਨੂੰ ਲੋੜ ਹੀ ਨਹੀਂ ਬਹੁਤਾ ਸੋਚਣ ਦੀ। ਕੋਈ ਨਾ, ਜਿੱਥੇ ਹੋਰ ਸਹੀ ਉੱਥੇ ਹੋਰ ਸਹੀ, ਮੈਂ ਸਬਰ ਕੱਟ ਲੈਂਦੀ। ਪਰ ਸੱਚੀ ਇਸ ਘਰ 'ਚ ਦਿਨ ਕੱਟਣੇ ਔਖੇ ਹੋ ਜਾਂਦੇ ਨੇ ਮੈਨੂੰ।
ਚੱਲ ਕੋਈ ਨਹੀਂ, ਥੋੜਾ ਟਾਈਮ ਹੋਰ, ਮੈਂ ਪੈਸੇ ਇਕੱਠੇ ਹੋਰ ਕਰ ਲਾਂ, ਕੋਈ ਨਹੀਂ, ਜਿਵੇਂ ਤੂੰ ਕਹੇਂਗੀ ਆਪਾਂ ਉਵੇਂ ਇਲਾਜ ਕਰਵਾ ਲਾਂਗੇ। ਖੁਸ਼?
ਮੈਂ ਵੀ ਨਾ ਤੁਹਾਡੇ ਨਾਲ ਰਾਹ 'ਚ ਖਲੋ ਕੇ ਕਿਹੋ ਜਿਹੀਆਂ ਗੱਲਾਂ ਕਰਨ ਲੱਗ ਗਈ। ਆਜੋ ਘਰ ਚੱਲਦੇ ਹਾਂ।
ਚੱਲ ਆ ਜਾ।
ਆ ਦੇਖ ਲੈ, ਦੇਖਦੀ ਹੈ ਨਾ ਲੱਛਣ ਹੁਣ। ਆ ਤਾਰੀ ਆਪਣੀ ਬਹੂ ਨੂੰ ਆਪਣੇ ਕੋਲੇ ਨਹੀਂ ਖੜਨ ਦਿੰਦਾ।
ਸਾਰਾ ਦਿਨ ਬਹੂ ਦਾ ਹੀ ਚਮਚਾ ਬਣਿਆ ਰਹਿੰਦਾ, ਉਸੇ ਦੇ ਮਗਰ ਮੂਹਰੇ ਫਿਰੀ ਜਾਂਦਾ। ਮੈਨੂੰ ਸਮਝ ਨਹੀਂ ਆਉਂਦੀ ਵੀ ਬਹੂਆਂ ਤਾਂ ਸਭ ਦੁਨੀਆ ਦੇ ਹੀ ਆਉਂਦੀਆਂ ਨੇ, ਇਹਦੇ ਪਤਾ ਨਹੀਂ ਕੀ ਨਦੀਦੀ ਬਹੂ ਆਈ ਹੈ ਭਾਈ।
ਚਾਬੀ ਭਰਦੀ ਰਹਿੰਦੀ ਐ ਆਹ ਰਬੜ ਦੇ ਗੁੱਡੇ ਨੂੰ ਜਿਵੇਂ ਚਾਬੀ ਨਹੀਂ ਭਰੀ ਦੀ ਤਾਂ ਐ ਕਰੀ ਜਾਂਦਾ, ਵੱਜੀ ਜਾਂਦਾ ਹਨਾ ਤਪਲਾ ਜਿਹਾ, ਉਹ ਕੰਮ ਹੋਇਆ ਇਹਨਾਂ ਦਾ।
ਸੱਚੀ ਗੱਲ ਹੈ।
ਚਾਬੀ ਦੇ ਕੇ ਛੱਡਦੀ ਐ, ਬੋਲੀ ਜਾਂਦਾ ਸਾਡੇ ਨਾਲ ਫਿਰ ਐਂ।
ਉਹੀ ਤਾਂ ਆ ਬੱਡੜ ਪਤਾ ਨਹੀਂ ਕਿੱਧਰ ਨਿਕਲ ਜਾਂਦੀ ਹੈ, ਬਹਾਨਾ ਗੁਰਦੁਆਰੇ ਦਾ ਲਾ ਲੈਂਦੀ ਹੈਗੀ, ਤੜਕੀ ਨਿਕਲ ਜਾਂਦੀ ਕੰਮ ਕਰਨ ਦੀ ਮਾਰੀ ਬਸ।
ਆ ਗਈ ਲੈ।
ਚੱਕ।
ਸਤਿ ਸ਼੍ਰੀ ਅਕਾਲ ਮਾਂ।
ਸਤਿ ਸ੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ ਬੂਆ ਜੀ।
ਸਤਿ ਸ੍ਰੀ ਅਕਾਲ।
ਹੋਰ ਸਿੰਮੂ ਠੀਕ ਹੈ?
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਹੂੰ, ਠੀਕ ਆ ਮੈਂ ਤਾਂ।
ਬੈਠ। ਹੋਰ ਵਧੀਆ ਭੂਆ ਜੀ, ਠੀਕ ਠਾਕ ਹੋ?
ਵਧੀਆ ਹੈ।
ਪਹਿਲਾਂ ਤੂੰ ਮੈਨੂੰ ਐਂ ਦੱਸ, ਜਿਹੜਾ ਮੈਂ ਸਮਾਨ ਮੰਗਾਇਆ ਸੀ ਲਿਆਇਆ?
ਉਹ ਲਿਆਇਆ, ਆਉਂਦੇ ਨੂੰ ਇਹ ਲੱਗੀ ਸਮਾਨ ਨੂੰ ਹੈ ਕਮਲੀ, ਤੇਰਾ ਸਮਾਨ ਕਦੇ ਭੁੱਲ ਸਕਦਾ ਮੈਂ?
ਜਵਾਕੜੀ ਐ, ਆਸ ਹੁੰਦੀ ਐ।
ਹੁੰਦੀ ਹੈ ਭੂਆ ਜੀ, ਫਿਰ ਮੈਂ ਕਦੋਂ ਕਹਿਣਾ ਵੀ ਮੈਂ ਲੈ ਆਇਆ ਨਹੀਂ, ਸਾਰਾ ਕੁਝ ਲੈ ਕੇ ਆਇਆ।
ਹਾਂ ਹਾਂ ਹਾਂ, ਨਾਲੇ ਨਾਲੇ ਆਹ ਦੇਖ, ਸਾਨੂੰ ਤਾਰੀ ਨੇ ਤਾਂ ਸੂਟ ਸਵਾ ਤੇ ਹੁਣ ਆ ਮੇਰਾ ਪੁੱਤ ਸੂਟ ਸਵਾ ਕੇ ਦੇਊਗਾ।
ਕੋਈ ਨਹੀਂ ਭੂਆ ਜੀ, ਦਵਾਉਂਗਾ ਸੂਟ ਜ਼ਰੂਰ, ਸੋਨੂੰ ਕਿਉਂ ਨਹੀਂ ਦਵਾਉਂਗਾ।
ਜੇ ਭੂਆ ਹੋਰਾਂ ਨੇ ਦਵਾਈਆਂ, ਇੱਕ ਸੂਟ ਮੈਂ ਵੀ ਲਵਾਂਗੀ।
ਓਏ ਲੈ ਲਈ, ਮੈਂ ਤੇਥੋਂ ਭੱਜਿਆ ਜਾਨਾ? ਜੇ ਕਹੇ ਸਾਰੀ ਤਨਖਾਹ ਕਢਾ ਕੇ ਤੇਰੇ ਹੱਥੇ ਧਰਦਾ, ਫਿਰ ਤਾਂ ਖੁਸ਼ ਹੋ ਜਾਏਂਗੀ ਤੂੰ।
ਹਾਂ, ਰੱਖ ਦੇ।
ਹਾਂ, ਨਹੀਂ ਉਹਦੇ ਦਾ ਦਿਨ ਵੀ ਇਧਰੋਂ ਚੜੂਗਾ।
ਇਹ ਤਾਂ ਬਹੂ ਦੇ ਸ਼ੌਂਕ ਪੂਰੇ ਹੋ ਜਾਣ, ਉਹੀ ਬਹੁਤ ਹੈ। ਆਪਣੇ ਵਰਗੀਆਂ ਕੀ ਲੱਗੀਆਂ।
ਉਹ ਲੈ ਮਾਂ,
ਆਪਾਂ ਤਾਂ ਹੀ ਕਹਿ ਦੂਗਾ ਘਰੋਂ ਸਾਰ ਲੋ, ਪਏ ਹੋਣੇ ਪੇਟੀ 'ਚ ਸਮਿਆ ਲੋ।
ਮੈਂ ਇੰਨੇ ਦਿਨਾਂ ਬਾਅਦ ਘਰੇ ਆਇਆ, ਤੇਰੀਆਂ ਫੇਰ ਉਹੀ ਗੱਲਾਂ। ਤੈਨੂੰ ਮੈਂ ਮਾਂ ਭੱਜਿਆ ਹੀ ਜਾਨਾ, ਤੂੰ ਹੁਕਮ ਕਰ ਕੀ ਚਾਹੀਦਾ ਤੈਨੂੰ?
ਭੱਜੇ ਹੀ ਜਾਣਾ ਭਾਈ, ਕਿਉਂ ਜਾਣਾ ਘਰੇ? ਮੁੜ ਕੇ ਵੜਦਾ ਨਹੀਂ ਹੈਗਾ ਘਰੇ ਆ ਕੇ। ਹਫ਼ਤੇ 10 ਦਿਨਾਂ ਬਾਅਦ ਘਰੇ ਆਉਣਾ ਕਿਤੇ, ਉਦੋਂ ਨਹੀਂ ਸਾਡੇ ਕੋਲ ਬਹਿ ਕੇ ਚੱਜ ਨਾਲ ਗੱਲ ਕਰਦਾ। ਕੀ ਕਰੀਏ?
ਫਿਰ ਹੁਣ
ਉਹ ਮੇਰਾ ਕੰਮ ਇਹ ਹੈ ਜੈ ਮਾਂ, ਮੈਂ ਕੀ ਕਰਾਂ? ਜਦੋਂ ਆਉਣਾ ਉਰੇ ਕਿਹੜਾ ਮੈਂ ਵਿਹਲਾ ਬਹਿਣਾ, ਇੱਥੇ ਵੀ ਮੈਂ ਭੱਜ ਨੱਠ 'ਚ ਰਹਿਣਾ।
ਉਹ ਪੁੱਤ ਕਬੀਲਦਾਰੀਆਂ ਨੇ, ਵਿਹਲਾ ਬਹਿ ਕੇ ਸਰਦਾ ਵੀ ਨਹੀਂ ਆ, ਟੱਬਰ ਜੀਆਂ ਦਾ ਕਿੱਥੋਂ ਖਾਊਗਾ?
ਤਾਂ ਹੀ ਕਹਿਣਾ ਭੂਆ ਜੀ, ਪਤਾ ਨਹੀਂ ਕਿਉਂ ਮੇਰੀ ਮਾਂ ਨੂੰ ਮੈਂ ਲੱਗਦਾ ਵੀ ਮੈਂ ਵਿਹਲਾ ਵੀ ਰਹਿਣਾ, ਤੇ ਜਦੋਂ ਕੰਮ ਤੇ ਹੁੰਨਾ ਉਦੋਂ ਵੀ ਮੈਂ ਫੋਨ ਫਾਨ ਟੀਨਾ ਨੂੰ ਜ਼ਿਆਦਾ ਕਰਦਾ।
ਲੈ
ਨਾ ਹੁਣ ਤੂੰ ਉਰੀ ਖੜੀ ਰਹੇਗੀ? ਆ ਰੋਟੀ ਪਾਣੀ ਦੇ ਮੁੰਡੇ ਨੂੰ, ਚਾਹ ਪਾਣੀ ਬਣਾ ਕੇ ਦੇ ਦੇ। ਆਇਆ ਹੈ ਕਿ ਔੜਦਾ ਹੀ ਨਹੀਂ ਕੁਛ ਤੈਨੂੰ? ਐ ਖੜੀ ਹੈ, ਡਰਨਾ ਬਣੀ ਉਰੇ।
ਬਣਾ ਲਈ ਮੰਮੀ।
ਮਾੜੀ ਪਿਛਾ ਹੋ ਜਾ ਤੂੰ, ਬਹਿ ਜਾਂਦੇ, ਉਹ ਖੜਾ ਵਿਚਾਰਾ ਬਾਡੀਗਾਰਡਾਂ ਵਾਂਗੂ।
ਬਹਿ ਜਾ ਵੀਰੇ। ਐਨੀ ਤਾਂ ਇਹਨਾਂ ਨੂੰ ਔੜਦੀ ਹੀ ਨਹੀਂ ਹੈਗੀ।
ਹੋਰ ਸੁਣਾ ਭੂਆ,
ਠੀਕ ਹੈ, ਤੂੰ ਸੁਣਾ?
ਹੋਰ ਪਰਿਵਾਰ ਠੀਕ ਠਾਕ?
ਹਾਂ ਠੀਕ ਹੈ, ਵਧੀਆ ਪਰਿਵਾਰ, ਤਾਂ ਹੀ ਬੈਠੀ ਆ ਇੱਥੇ।
ਚਲੋ
ਆਇਆ ਵੀ ਚੱਲ ਜੀ ਜਿਹਾ ਲੱਗਿਆ ਪਿਆ ਮੇਰਾ ਵੀ ਜੀਆਂ ਦੇ ਵਿੱਚ ਹਨਾ, ਸਰੀ ਜਾਂਦਾ ਉੱਥੇ ਤਾਂ।
ਵਧੀਆ ਵਧੀਆ, ਸੁੱਖ ਨਾਲ। ਜੀ ਵੀ ਉੱਥੇ ਹੀ ਲੱਗਦਾ ਜਿੱਥੇ ਮੋਹ ਹੋਵੇ ਭੂਆ।
ਹਾਂ
ਤੇਰਾ ਉਰੇ ਮੋਹ ਹੈ ਤਾਂ ਹੀ ਤੇਰਾ ਜੀ ਲੱਗ ਰਿਹਾ।
ਲੈ ਹੋਰ
ਹੂੰ
ਪੇਕਿਆਂ ਵੱਲੋਂ ਕਦੇ ਮੋਹ ਟੁੱਟਦਾ ਹੁੰਦਾ? ਧੀ ਤਾਂ ਭਾਵੇਂ ਬੁੜੀ ਹੋ ਜੇ ਤਾਂ ਵੀ ਪੇਕਿਆਂ ਵੱਲ ਮੋਹ ਰੱਖਦੀ ਉਹ ਹੈ।
ਆ ਜਾਓ, ਰੋਟੀ ਖਾ ਲਓ।
ਹਾਂ ਹਾਂ ਮਾਂ, ਹਾਂ ਆ ਗਿਆ ਟੀਨਾ,
ਕਿਉਂ
ਜਾ ਖਾ ਲੈ ਭਾਈ।
ਮੈਂ ਖਾ ਲਾ ਰੋਟੀ।
ਖਾ ਲਾ
ਸਮਾਨ ਕਿੱਥੇ ਰੱਖਿਆ ਹੈ?
ਉਹ ਦਿਨਾ ਸਮਾਨ ਕੋਈ ਨਾ ਗੱਡੀ 'ਚ ਪਿਆ।
ਦੇਖ
ਸਮਾਨ ਨਾ ਤੈਨੂੰ ਦਿੰਦਾ ਲਿਆ ਕੇ ਛੱਜ ਟੂਮਾਂ ਦਾ, ਖੜ ਜਾ ਤੂੰ ਜਰਾ, ਸਮਾਨ ਭਾਲਦੀ ਐ।
ਦੇਖ, ਐ ਹੋ ਗਿਆ ਵੀ ਬੈਠਿਆ ਹੈਗਾ ਉਹਨਾਂ ਕੋਲ, ਜਦੀ ਮਾਰ ਲਿਆ ਨਾ ਬੋਲ।
ਹਾਂ 2 ਮਿੰਟਾਂ 'ਚ ਰੋਟੀ ਬਣ ਗਈ।
ਹਾਂ,
ਗੱਲ ਨਹੀਂ ਕਰਨ ਦੇਣੀ, ਗੱਲ ਕੀ ਐ?
ਉਹੀ ਤਾਂ ਗੱਲ ਹੈ।
ਧਿਆਨ ਰੱਖੀ ਨੀ ਕੀ ਕੁਛ ਕਹਿੰਦੀ ਆ ਉਹਨੂੰ ਮੁੰਡੇ ਨੂੰ।
ਹਾਂ ਹਾਂ, ਕੋਈ ਨਹੀਂ, ਮੈਂ ਜਾਂਦੀ ਹਾਂ, ਮਗਰ ਹੀ ਜਾਂਦੀ ਹਾਂ।
ਆਹੋ ਆਹੋ, ਸੱਪ ਬਣ ਕੇ ਫਿਰਿਆ ਕਰ ਮਗਰ ਮਗਰ ਇਹਨਾਂ ਦੇ ਮੇਲਦੀ ਫਿਰਿਆ ਕਰ ਵੀ ਕੀ ਕਰਦੀਆਂ ਨੇ ਕੀ ਨਹੀਂ। ਫਿਰ ਹੁਣ
ਹੁਣ ਕੀ ਹੋਣਾ ਸੀ?
ਵੱਡੀ ਨੇ ਵੀ ਕਾਬੂ ਕਰ ਲਿਆ, ਛੋਟੀ ਨੇ ਵੀ ਕਾਬੂ ਕਰ ਲਿਆ।
ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦੀ ਹੈਗੀ।
ਸਮਝ ਕਿਉਂ ਨਹੀਂ ਆਉਂਦੀ?
ਹੋਰ ਕੀ ਹੈ, ਮੇਰਾ ਤਾਂ ਦਿਮਾਗ ਹਿੱਲਿਆ ਪਿਆ।
ਕੋਈ ਨਾ, ਫਿਰ ਦੇਖ ਕਮਾਣੀ ਕਿੱਧਰ ਨੂੰ ਟਿੰਡਾ ਸੱਟਦੀ ਆ। ਚੰਗਾ।
ਚਲੋ।
ਤਾਰੀ, ਤੁਸੀਂ ਮੰਮੀ ਹੋਰਾਂ ਕੋਲੇ ਮੈਨੂੰ ਬੈਠਣ ਕਿਉਂ ਨਹੀਂ ਦਿੰਦੇ?
ਯਾਰ ਮੈਂ ਤੈਨੂੰ ਸਿਮਰਨ ਬੈਠਣ ਕਿਵੇਂ ਦੇ ਦਾਂ? ਮੈਨੂੰ ਮੇਰੀ ਮਾਂ ਦੀ ਯਾਦ ਦਾ ਵੀ ਪਤਾ, ਭੂਆ ਦੀ ਯਾਦ ਦਾ ਵੀ ਪਤਾ ਵੀ ਕਿਹੋ ਜਿਹੀ ਕਰਤੂਤ ਦੀਆਂ ਮਾਲਕਣ ਨੇ ਉਹ। ਜਿਹੇ ਜਿਹੀਆਂ ਉਹ ਆਪ ਨੇ ਨਾ, ਉਹੋ ਜਿਹੀ ਤੈਨੂੰ ਕਰ ਦੇਣਗੀਆਂ।
ਫਿਰ ਮੈਂ ਕਿਹੜਾ ਉਹਨਾਂ ਦੇ ਮਗਰ ਲੱਗਦੀ ਆ? ਉਹਨਾਂ ਨੇ ਕਿਹਾ ਕੀ ਆ?
ਕਹਿੰਦੀਆਂ ਕੀ ਨਹੀਂ ਉਹ? ਹੁਣ ਮੇਰੇ ਸਾਹਮਣੇ ਹੀ ਲਾ ਲਾ, ਤੈਨੂੰ ਭੜਕਾਉਣ ਲੱਗ ਗਈਆਂ, ਆਖੇ ਵੀ ਟੀਨਾ ਤੇਰੇ ਖਾਣ ਪੀਣ ਤੇ ਨਜ਼ਰ ਰੱਖਦੀ ਐ, ਤਾਂ ਤੈਨੂੰ ਉਹ ਲੱਗਦੀ ਐ, ਨਜ਼ਰ ਲੱਗਦੀ ਐ। ਹੈਂ, ਕੀ ਨਜ਼ਰ ਲੱਗ ਗਈ ਦੱਸ?
ਉਹਨਾਂ ਨੂੰ ਬੋਲੀ ਜਾਇਆ ਕਰਨ ਦਿਓ, ਮੈਨੂੰ ਪਤਾ ਨਾ ਕੌਣ ਸਹੀ ਹੈ, ਕੌਣ ਗਲਤ ਹੈ ਉਰੇ।
ਉਹ ਸਹੀ ਗਲਤ ਦੀ ਗੱਲ ਨਹੀਂ ਹੁੰਦੀ, ਜਦੋਂ ਇੱਕੇ ਗੱਲ ਬੰਦਾ ਬਾਰ-ਬਾਰ ਕਿਸੇ ਦੇ ਸਾਹਮਣੇ ਤੁੰਨੀ ਜਾਊਗਾ, ਤੁੰਨੀ ਜਾਊਗਾ, ਕਦੇ ਨਾ ਕਦੇ ਤਾਂ ਆਪਾਂ ਅਮਲ ਕਰਦੇ ਹੀ ਆ, ਕਦੇ ਨਾ ਕਦੇ ਤਾਂ ਤੈਨੂੰ ਬੁਰੀ ਲੱਗੂ। ਲੱਗੂ ਕੀ, ਲੱਗਣੇ ਲੱਗ ਰਹੀ ਐ। ਹੁਣ ਕਿਹੜਾ ਤੂੰ ਉਹਨੂੰ ਸਿੱਧੇ ਨੂੰ ਮੂੰਹ ਨਾਲ ਬੁਲਾਉਣੀ ਆ? ਤੈਨੂੰ ਬੁਰੀ ਤਾਂ ਲੱਗਣ ਲੱਗ ਗਈ ਨਾ, ਉਹ ਲਾਤੀ ਇਹਨਾਂ ਨੇ, ਲੱਗਦੀ ਨਹੀਂ ਤੀ, ਕਹਿ ਕਹਿ ਲੱਗਣ ਲਾਤੀ।
ਮੈਨੂੰ ਕਿਹੜਾ ਫਿਰ ਬੁਲਾਉਂਦੇ ਨੇ ਦੀਦੀ, ਉਹਨਾਂ ਦਾ ਵੀ ਹੱਕ ਹੈ ਮੈਨੂੰ ਬੁਲਾਉਣ ਦਾ।
ਉਹ ਵੀ ਤਾਂ ਤਾਂ ਹੀ ਨਹੀਂ ਬੁਲਾਉਂਦੀ ਹੋਣੀ ਜੇ ਕਿਸੇ ਗੱਲ ਦੀ ਪਹਿਲ ਕਰੀ ਹੋਣੀ ਤਾਂ। ਉਹ ਰੱਬ ਜਾਣਦਾ ਭਾਈ ਹੁਣ ਤੁਹਾਡੇ ਚੋਂ ਕੀ ਹੋਇਆ। ਮੈਨੂੰ ਤਾਂ ਹੁਣ ਪਤਾ ਲੱਗਣ ਲੱਗਿਆ ਵੀ ਹਾਂ, ਤੁਹਾਡੇ ਚਾਹ ਕਿਸੇ ਦਾ ਫਰਕ ਵੀ ਪੈਣ ਲੱਗ ਗਿਆ। ਪਰ ਮੈਂ ਤੈਨੂੰ ਕਹਿਤਾ, ਨਾ ਤਾਂ ਭੂਆ ਲਵੇ ਖੜਨਾ, ਨਾ ਤਾਂ ਸਿੰਮੂ ਲਵੇ ਖੜਨਾ, ਨਾ ਮਾਂ ਲਵੇ ਖੜਨਾ। ਇਹ ਤਿੰਨੇ ਇੱਕੀ ਬੇਰੀ ਦੇ ਵੱਟੇ ਨੇ।
ਚਲੋ ਠੀਕ ਹੈ, ਕੋਈ ਗੱਲ ਨਹੀਂ।
ਕੋਈ ਗੱਲ ਨਹੀਂ ਦਾ ਮਤਲਬ ਨਹੀਂ ਹੈਗਾ। ਇਹਨਾਂ ਦੀ ਗੱਲ ਇੱਧਰਲੇ ਕੰਨ ਵਿੱਚ ਦੀ ਪਾਈ ਇੱਧਰਲੇ। ਬੱਲੇ, ਕੀ ਹਾਲ ਆ ਬਾਈ?
ਸਤਿ ਸ਼੍ਰੀ ਅਕਾਲ ਬਾਈ, ਵਧਾਈਆਂ ਬਾਈ ਤੈਨੂੰ।
ਬਾਈ ਸਤਿ ਸ਼੍ਰੀ ਅਕਾਲ।
ਆ ਲੈ, ਰੱਬ ਸਭ ਨੂੰ ਵਧਾਵੇ।
ਸਤਿ ਸ਼੍ਰੀ ਅਕਾਲ ਬਾਈ।
ਕਮਾਲ ਹੋ ਗਈ, ਆ ਕਿਵੇਂ ਐਂਟਰੀ ਮਾਰੀ ਓਏ?
ਬਸ ਉਹ ਤਾਂ ਖਾਸਾ ਟਾਈਮ ਗਿਆ, ਤੈਨੂੰ ਉਡੀਕਦਾ ਸੀ। ਗੱਲ ਕਰਨੀ ਸੀ ਬਾਈ ਤੇਰੇ ਨਾਲ, ਹੈਗਾ ਟਾਈਮ ਕਿ ਜ਼ਰੂਰੀ ਗੱਲ ਕਰਦੇ ਸੀ ਕੋਈ?
ਕਰ ਲੈਂਦੇ ਆ ਗੱਲ, ਕੀ ਗੱਲ ਕਰਨੀ ਹੈ?
ਠੀਕ ਆ ਬਾਈ।
ਹਾਂ ਠੀਕ ਆ ਵੀ। ਅੱਜ ਕਿਵੇਂ ਆਲੇ ਦਾਲੇ ਜੇ ਹੋਈ ਜਾਂਦੇ ਹੋ, ਖੈਰ ਹੈ?
ਕੁਛ ਨਹੀਂ, ਮੈਂ ਤਾਂ ਇਹਨਾਂ ਨੂੰ ਰੋਟੀ ਲਈ ਬੁਲਾਉਂਦੀ ਸੀ। ਤੁਸੀਂ ਰੋਟੀ ਖਾ ਲੈਂਦੇ ਪਹਿਲਾਂ, ਫਿਰ ਕਰ ਲਿਓ ਗੱਲ।
ਅੱਛਾ,
ਚੱਲ ਮੈਂ ਰੋਟੀ ਖਾ ਲਾਂ ਬਾਈ।
ਕੋਈ ਨਹੀਂ, ਆਪਾਂ ਜਿਹੜੀ ਵੀ ਗੱਲ ਕਰਨੀ ਹੈ ਨਾ, ਆਰਾਮ ਨਾਲ ਬੈਠ ਕੇ ਕਰਾਂਗੇ। ਆਏ ਆ, ਚਾਹ ਪਾਣੀ ਪੀ, ਰੋਟੀ ਟੁੱਕ ਖਾ, ਕੋਈ ਨਹੀਂ, ਉਰੀ ਆ ਮੈਂ।
ਠੀਕ ਹੈ ਬਾਈ।
ਹਾਂ, ਖਵਾ ਭਾਬੀ ਰੋਟੀ ਪਾਣੀ ਨੇ।
ਤੁਸੀਂ ਖਾਣੀ ਹੈ? ਤੁਹਾਡੇ ਲਈ ਬਣਾਵਾਂ ਬਾਈ ਰੋਟੀ?
ਨਾ ਨਾ ਨਾ, ਮੈਂ ਹੁਣੀ ਖਾ ਕੇ ਸੀ ਫਿਰ ਬਾਜ਼ਾਰ ਨੂੰ, ਤੈਨੂੰ ਪਤਾ ਹੁਣੀ ਆਈ ਤੀ। ਹੋਰ ਠੀਕ ਆ, ਲੱਗੀ ਸਮਝ?
ਠੀਕ ਹੈ ਬਾਈ।
ਤੈਂ ਇਹਨਾਂ ਦੀਆਂ ਗੱਲਾਂ ਤੇ ਅਮਲ ਕਰਨਾ ਹੀ ਨਹੀਂ, ਤਾਂ ਉਹਨਾਂ ਦੀਆਂ ਸੁਣਨੀਆਂ ਹੀ ਨਹੀਂ।
ਹੁਣ ਇਹਨਾਂ ਨੇ ਕੀ ਜ਼ਰੂਰੀ ਗੱਲ ਕਰਨੀ ਹੈ ਤੁਹਾਡੇ ਨਾਲ, ਜਿਹੜੀ ਮੇਰੇ ਸਾਹਮਣੇ ਨਹੀਂ ਕਰ ਪਾਏ?
ਉਹ ਕੋਈ ਨਹੀਂ, ਸਾਹਮਣੇ ਤੇਰੇ ਸਾਹਮਣੇ ਕਰਨ ਦੀ ਗੱਲ ਨਹੀਂ। ਉਹ ਤਾਂ ਆਪਣੇ ਹੁੰਦੇ ਹੀ ਆਇਆ ਤੀ ਉਰੇ, ਉਰੇ ਗੱਲ ਦੱਸਣ ਵੀ ਲੱਗਿਆ ਤੀ, ਨਾਲ ਦੀ ਨਾਲ ਭਾਬੀ ਉਹਨੂੰ ਬੁਲਾਉਣ ਆ ਗਈ। ਉਰੇ ਨਹੀਂ ਗੱਲ ਕਰਦਾ ਹੀ।
ਚਲੋ ਠੀਕ ਹੈ ਮੈਨੂੰ।
ਨਾਲੇ ਵੈਸੇ ਵੀ ਸਾਡੀ ਭਾਈਆਂ ਦੀਆਂ 100 ਗੱਲਾਂ ਹੁੰਦੀਆਂ ਨੇ, ਜ਼ਰੂਰੀ ਥੋੜ੍ਹੀ ਸਾਰੀਆਂ ਤੇਰੇ ਸਾਹਮਣੇ ਕਰਨੀਆਂ ਨੇ।
ਠੀਕ ਹੈ, ਮੈਂ ਜਾ ਰਹੀ ਨੀਚੇ ਫਿਰ।
ਵਗ ਜਾ। ਥੋੜ੍ਹੀ ਥੋੜ੍ਹੀ ਤਾਂ ਮਾਵਾਂ ਉਹਨਾਂ ਦੇ ਪੈਰਾਂ 'ਚ ਪੈਰ ਧਰਨ ਲੱਗ ਗਈ ਇਹ। ਇਹੋ ਜਿਹੀ ਭੂਆ, ਇਹੋ ਜਿਹੀ ਮਾਂ, ਇਹੋ ਜਿਹੀ ਕੁੜੀ, ਅੱਗੇ ਇਹਨੂੰ ਵੀ ਇਹੋ ਜਿਹੀ ਕਰਨਗੀਆਂ।